ਲੁਧਿਆਣੇ ਦੇ ਵਿੱਚ ਮੈਮ ਅਸੀਂ ਲੈ ਕੇ ਆਏ ਹਾਂ ਖਾਸ ਡੇਢ ਫੁੱਟੀ ਕੁਲਚਾ। ਮੈਮ, ਇੱਕ ਕਸਟਮਰ ਪੂਰਾ ਨਹੀਂ ਖਾ ਪਾਉਂਦਾ, ਦੋ ਤੋਂ ਤਿੰਨ ਬੰਦੇ ਪ੍ਰੋਪਰਲੀ ਇਹਨੂੰ ਖਾ ਪਾਉਂਦੇ।
ਅੱਛਾ, ਅਗਰ ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਸ਼ੁਰੂ ਤੋਂ ਇਹ ਕੁਕਿੰਗ 'ਚ ਇੰਟਰਸਟਿਡ ਸੀ ਜਾਂ ਪਹਿਲੇ ਕੁਝ ਹੋਰ ਵੀ ਕੀਤਾ?
ਮੈਂ ਗਵਰਨਮੈਂਟ ਕਾਲਜ ਫਾਰ ਗਰਲਸ ਦੇ ਵਿੱਚ ਡਿਪਾਰਟਮੈਂਟ ਆਫ ਮਿਊਜ਼ਿਕ ਦੇ ਵਿੱਚ as a tabla instructor work ਕਰ ਰਿਹਾ ਸੀਗਾ। ਸ਼ੁਰੂ ਤੋਂ ਹੀ ਮੈਮ ਸ਼ੌਂਕ ਸੀਗਾ ਕਿ ਕੁਛ ਡਿਫਰੈਂਟ ਕੀਤਾ ਜਾਵੇ। ਮੇਰੇ ਸ਼ੁਰੂ ਤੋਂ ਹੀ ਸ਼ੌਂਕ ਰਿਹਾ, ਜਾਂ ਤਾਂ ਮੈਨੂੰ ਖਾਣ ਦਾ ਸ਼ੌਂਕ ਰਿਹਾ ਅਤੇ ਜਾਂ ਮੈਨੂੰ ਮਿਊਜ਼ਿਕ ਫੀਲਡ ਦਾ ਸ਼ੌਂਕ ਰਿਹਾ, ਨਵੀਂ ਨਵੀਂ ਚੀਜ਼ਾਂ ਨੂੰ ਐਕਸਪਲੋਰ ਕਰਨਾ, ਖਾਣਾ। ਕੁੱਲ ਤੁਹਾਨੂੰ ਪਿਓਰ ਆਟਾ ਕੁਲਚਾ ਮਿਲੂਗਾ ਐਂਡ ਸਾਡੇ ਜਿਹੜੇ ਕਸਟਮਰਸ ਹੈਗੇ ਆ, ਸਾਡੇ ਸੈਵਨਟੀ ਟੂ ਏਟੀ ਪਰਸੈਂਟ customer ਸਾਡੇ ਕੋਲ ਆਟਾ ਕੁਲਚਾ ਹੀ ਡਿਮਾਂਡ ਕਰਦੇ ਆ ਕੇ। ਜਿਹੜਾ ਡੇਢ ਫੁੱਟੀ ਕੁਲਚਾ ਮੈਮ, ਅਸੀਂ ਕਸਟਮਰ ਨੂੰ ਦੋ ਆਪਸ਼ਨ ਦੇ ਵਿੱਚ ਦਿੰਦੇ ਹਾਂ, ਜਾਂ ਆਲੂ ਪਿਆਜ਼ ਲੈ ਸਕਦੇ ਆ ਜਾਂ ਫਿਰ ਮਿਕਸ ਵੈਜ ਲੈ ਸਕਦੇ ਆ। ਉਹ ਤੁਸੀਂ ਕੋਈ ਵੀ ਤੁਹਾਡੀ ਚੋਇਸ ਦੀ ਆਪਾਂ ਲੈ ਸਕਦੇ ਹਾਂ ਕੁਲਚਾ।